ਕਾਲੋ ਆਪਣੀ ਮੱਝ ਵੇਚ ਗਈ ਪੂਰੇ 50000 ਦੀ ਵਿਕੀ ਐ 10000 ਇਹਦੇ ਵਿੱਚ ਹੋਰ ਪਾ ਕੇ ਆਪਾਂ ਸਾਹੀਵਾਲ ਕੰਪਨੀ ਦੀ ਗਾਂ ਲੈ ਕੇ ਆਵਾਂਗੇ ਹਾਈ ਚੱਲ ਨਹੀਂ ਮੈਨੂੰ ਕੀ ਦੱਸਦਾ ਨਾ ਪੈਸੇ ਸੰਗ ਕੇ ਅੰਦਰ ਰੱਖ ਦੇ ਓ ਯਾਰ ਸਵੇਰ ਦੀ ਤੂੰ ਮੈਨੂੰ ਕੁੱਤੇ ਵਾਂਗੂ ਭੱਜ-ਭੱਜ ਕੇ ਭਈ ਜਾਨੀ ਆ ਮੈਂ ਤੈਨੂੰ ਕਿਹਾ ਕੀ ਹੈ ਜੀ ਤੁਸੀਂ ਤਾਂ ਮੈਨੂੰ ਕੁਝ ਨਹੀਂ ਕਿਹਾ ਅੱਜ ਮੇਰੇ ਭਰਾਵਾਂ ਨੇ ਸਵੇਰੇ ਟੋਕੀ ਵਾਲੀ ਮਸ਼ੀਨ ਜੱਥਾ ਆ ਗਿਆ ਉਹਦਾ ਪੈਰ ਵੱਢ ਗਿਆ ਤੇ ਡਾਕਟਰ ਕਹਿੰਦੇ ਉਹਦਾ ਪਸਰੀਆਂ ਦਾ ਆਪਰੇਸ਼ਨ ਕਰਨਾ ਪਊਗਾ ਪੂਰਾ ਕੰਮਲੀਆ ਤੂੰ ਟੈਨਸ਼ਨ ਕਿਉਂ ਲਈ ਜਾਨੀ ਆ ਆ ਦੇਖ ਆਪਣੇ ਕੋਲ 50000 ਰੁਪਏ ਤਾਂ ਹੈਗਾ ਇਹ ਤੇਰੇ ਭਰਾ ਨੂੰ ਦੇ ਦਿੰਨੇ ਆ ਗਾਂ ਆਪਾਂ ਬਾਅਦ ਚ ਲੈ ਲਾਂਗੇ ਜੀ ਮੈਂ ਤੁਹਾਡਾ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ ਮੈਂ ਹੁਣੇ ਲਾਉਣੀ ਹੈ ਮੇਰੇ ਭਰਾ ਨੂੰ ਫੋਨ ਹੈਲੋ ਵੀਰੇ 50000 ਮੇਰੇ ਹੱਥ ਚ ਆ ਗਿਆ ਤੂੰ ਖੇਤੀ ਆ ਜਾ ਜੀ ਆਗਾ ਮੇਰਾ ਭਰਾ ਮੈਂ ਉਹਨੂੰ ਪੈਸੇ ਦੇ ਕੇ ਆਉਣੀ ਆ ਇਹ ਤਾਂ ਮੇਰਾ ਸਾਲਾ ਚੰਗਾ ਬਣ ਲੈ ਵੀਰੇ ਪੈਸੇ ਹੁਣ ਜਿੱਥੇ ਮਰਜੀ ਕਰਤੀ ਉਹ ਗੱਲ ਸੁਣ ਪੈਸੇ ਤਾਂ ਤੂੰ ਲੈ ਚੱਲੇ ਆ ਪਰ ਮੋੜੇਗਾ ਕਦੋਂ ਛੋਟੇ ਵੀ ਤੈਨੂੰ ਪੁੱਛ ਰਿਹਾ ਮੂੰਹ ਚ ਜਵਾਨ ਨਹੀਂ ਹੈਗੀ ਤੇਰੇ ਕਦੋਂ ਮੋੜੇਗਾ ਮੇਰੇ ਪੈਸੇ